ਜੋ ਪਾਠ ਕਰਦਿਆਂ ਵੀ ਵਕਤ ਦੇਖ ਰਿਹਾ ਹੈ, ਵਕਤ ਤੋਂ ਨਿਕਲ ਨਹੀਂ ਸਕੇਗਾ। ਜੋ ਕੀਰਤਨ ਸੁਣਦਿਆਂ ਵੀ ਵਕਤ ਦੇਖ ਰਿਹਾ, ਵਕਤ ਤੋਂ ਨਿਕਲ ਨਹੀਂ ਸਕਦਾ। ਕਮ ਸੇ ਕਮ ਅੰਮ੍ਰਿਤ ਵੇਲੇ ਜਦ ਤੂੰ ਬੈਠੇ ਪਾਠ ਕਰ, ਨਾ ਵੇਖ ਘੜੀ, ਨਾ ਵੇਖ ਸਮਾਂ। ਸਮੇਂ 'ਚ ਹੀ ਫਸਿਆ ਰਹਿ ਜਾਏਗਾ, ਪਾਠ 'ਚ ਨਹੀਂ ਜੁੜ ਸਕੇਗਾ। ਬਹੁਤ ਸਾਰੇ ਸੱਜਣ ਮਿੱਤਰਾਂ ਦਾ ਇਹ ਅਨੁਭਵ ਜ਼ਰੂਰ ਹੋਵੇਗਾ, ਕਦੀ ਕਿਸੇ ਦੀ ਕੋਈ ਕਵਿਤਾ ਸੁਣੀ ਹੈ, ਕੋਈ ਸੰਗੀਤ ਦੀ ਧੁਨ ਸੁਣੀ ਹੈ, ਤੇ ਬੰਦਾ ਕਹਿ ਦਿੰਦਾ ਹੈ ਉਹਨੇ ਤੇ ਸਮੇਂ ਨੂੰ ਬੰਨ੍ਹ ਕੇ ਰੱਖ ਦਿੱਤਾ, ਸਮਾਂ ਤੇ ਖਤਮ ਹੋ ਗਿਆ ਸੀ। ਚਾਰ ਘੰਟੇ ਇੰਜ ਲੰਘ ਗਏ ਜਿਵੇਂ ਚਾਰ ਮਿੰਟ, ਉਹਨੇ ਤੇ ਸਮੇਂ ਨੂੰ ਬੰਨ੍ਹ ਕੇ ਰੱਖ ਦਿੱਤਾ। ਸਮੇਂ ਨੂੰ ਸੰਸਕ੍ਰਿਤ ਦੇ ਵਿੱਚ ਕਹਿੰਦੇ ਨੇ ਕਾਲ। ਕਾਲ ਕਹਿੰਦੇ ਨੇ। ਰਾਵਣ ਨੇ ਕਾਲ ਨੂੰ, ਸਮੇਂ ਨੂੰ ਪਲੰਗ ਦੇ ਪਾਵੇ ਨਾਲ ਬੰਨ੍ਹ ਕੇ ਰੱਖਿਆ ਸੀ। ਇਤਨੇ ਆਨੰਦ ਦੇ ਚ ਜੀਵਦਾ ਸੀ, ਉਹਦੀ ਦੁਨੀਆ ਸਮਾਂ ਨਹੀਂ ਸੀ।